ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਾਂ ਨੇ ਤਿੰਨ ਆਲੂ ਲਏ ਆ, ਉਹਨਾਂ ਨੂੰ ਬੋਇਲ ਕਰ ਲਿਆ ਸੀਗਾ, ਫਿਰ ਉਹਨਾਂ ਨੂੰ ਛਿੱਲ ਲਿਆ ਆਪਾਂ ਨੇ ਤੇ ਇੱਕ ਹਰੀ ਮਿਰਚ ਲਈ ਹੈ, ਦੋ ਆਪਾਂ ਨੇ ਹਰੇ ਪਿਆਜ਼ ਲਏ ਆ, ਠੀਕ ਆ। ਆਲੂਆਂ ਦਾ ਆਪਾਂ ਕਾਚਰ ਪਿਚਰ ਕੱਢ ਲਵਾਂਗੇ। ਉਸ ਤੋਂ ਬਾਅਦ ਇੱਕ ਬਰਤਨ ਲਵਾਂਗੇ, ਉਹਦੇ ਵਿੱਚ ਸਾਰਾ ਸਮਾਨ ਆ ਜਿਹੜਾ ਆਪਾਂ ਪਾ ਦੇਵਾਂਗੇ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼, ਫਿਰ ਪਾਵਾਂਗੇ ਆਲੂ, ਫਿਰ ਪਾਵਾਂਗੇ ਹਰੀ ਮਿਰਚ। ਮਸਾਲਿਆਂ 'ਚ ਨੂਨ, ਮਿਰਚ, ਕਾਲਾ ਨਮਕ ਤੇ ਗਰਮ ਮਸਾਲਾ, ਚਾਟ ਮਸਾਲਾ ਤੇ ਸਾਬਤ ਜੀਰਾ, ਸਾਬਤ ਧਨੀਆ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਮੈਂ ਪਾਉਂਗੀ। ਧਨੀਆ ਥੋੜ੍ਹਾ ਜਿਹਾ ਆਪਾਂ ਹੱਥ ਨਾਲ ਮੈਸ਼ ਕਰਕੇ ਜੇ ਪਾ ਦੇਵਾਂਗੇ, ਠੀਕ ਹੈ, ਤੇ ਦਰੜ ਫਰੜ ਜਿਹਾ ਕਰਕੇ ਤਲੀ ਨਾਲ ਮਸਲ ਕੇ, ਠੀਕ ਹੈ। ਤੇ ਹੁਣ ਇਹਨਾਂ ਨੂੰ ਆਪਾਂ ਮੈਸ਼ ਕਰ ਲਵਾਂਗੇ ਚੰਗੀ ਤਰ੍ਹਾਂ। ਇਹਦੇ ਤੇ ਥੋੜ੍ਹਾ ਜਿਹਾ ਟਾਈਮ ਲੱਗਦਾ ਹੁੰਦਾ ਏ। ਮੈਂ ਆਲੂ ਪਹਿਲਾਂ ਉਬਾਲ ਕੇ ਫਰਿੱਜ ਦੇ ਵਿੱਚ ਰੱਖ ਲਏ ਸੀ ਠੰਡੇ ਕਰਕੇ ਤੇ ਮੈਂ ਹੁਣ ਇਹਨਾਂ ਨੂੰ ਬਣਾਉਣ ਲੱਗੀ ਆ, ਕਿਉਂਕਿ ਫਿਰ ਇਹ ਪਾਣੀ ਜਿਹਾ ਨਹੀਂ ਛੱਡਣਗੇ ਹੁਣ, ਠੀਕ ਆ। ਪਿਆਜ਼ ਵੀ ਪਾਏ ਨਾ ਆਪਾਂ ਤੇ ਪਾਣੀ ਬਿਲਕੁਲ ਨਹੀਂ ਛੱਡਣਗੇ, ਡਰਾਈ ਰਹਿਣਗੇ ਬਿਲਕੁਲ ਵੀ। ਇਹਦੇ ਨਾਲ ਤੁਹਾਡੇ ਕੀ ਹੁੰਦੀ ਹੈ ਕਿ ਰੋਟੀ ਹੈ ਜਿਹੜੀ ਬਿਲਕੁਲ ਨਹੀਂ ਫਟਦੀ, ਠੀਕ ਹੈ। ਆਲੂ ਆਪਣੇ ਹੁਣ ਹੋ ਗਏ ਆ ਤਿਆਰ ਤੇ ਇਹਨਾਂ ਨੂੰ ਇਕੱਠੇ ਕਰ ਲਵਾਂਗੇ। ਉਸ ਤੋਂ ਬਾਅਦ ਇਹਨਾਂ ਦੇ ਆਪਾਂ ਰੋਲ ਜੇ ਬਣਾ ਕੇ ਰੱਖ ਲਵਾਂਗੇ, ਠੀਕ ਹੈ। ਤੇ ਆਪਾਂ ਸਾਰੇ ਜਿਹੜੇ ਇਹਦੇ ਵਿੱਚ ਪਾਵਾਂਗੇ, ਇਕੱਠੇ ਕਰਕੇ ਰੱਖ ਲਵਾਂਗੇ, ਸੌਰੀ। ਉਸ ਤੋਂ ਬਾਅਦ ਆਪਾਂ ਨੇ ਲਿਆ ਹਰਾ ਧਨੀਆ ਤੇ ਕਾਲੇ ਤਿਲ ਲਏ ਆ, ਠੀਕ ਹੈ। ਤੇ ਉਸ ਤੋਂ ਬਾਅਦ ਹੁਣ ਆਪਾਂ ਰੋਟੀ ਬਣਾਉਣ ਦੀ ਤਿਆਰੀ ਕਰਦੇ ਹਾਂ। ਤੇ ਇੱਕ ਕੱਪ ਆਪਾਂ ਨੇ ਪਾਣੀ ਦਾ ਲਿਆ। ਆਪਾਂ ਨੇ ਦੋ ਤਵੇ ਧਰੇ ਆ ਗੈਸ ਦੇ ਉੱਪਰ ਗਰਮ ਹੋਣ ਵਾਸਤੇ ਤੇ ਦੋਨੇ ਤਵੇ ਆਪਣੇ ਧਰਤੇ ਆ, ਗੈਸ ਚਾਲੂ ਕਰਤਾ। ਆਪਾਂ ਨੇ ਲਿਆ ਆਟਾ ਤੇ ਇਹਨੂੰ ਆਪਾਂ ਨੇ ਪੇੜਾ ਕਰ ਲੈਣਾ ਪਹਿਲਾਂ। ਪੇੜਾ ਕਰਨ ਤੋਂ ਬਾਅਦ ਸੁੱਕਾ ਆਟਾ ਲਾ ਕੇ ਤੁਸੀਂ ਇਹਨੂੰ ਵੇਲ ਲੈਣਾ। ਉਸ ਤੋਂ ਬਾਅਦ ਵਿੱਚ ਆਲੂ ਰੱਖਣਾ ਤੇ ਫਿਰ ਇਹਨੂੰ ਵੇਲ ਲੈਣਾ। ਤੁਸੀਂ ਚਾਹੋ ਤਾਂ ਹੱਥ ਨਾਲ ਵੇਲ ਸਕਦੇ ਹੋ, ਮਤਲਬ ਥੱਪ ਸਕਦੇ ਹੋ। ਜੇ ਤੁਹਾਨੂੰ ਥੱਪਣੀ ਆਉਂਦੀ ਹੈ ਤਾਂ ਜ਼ਿਆਦਾ ਬੈਸਟ ਆ, ਨਹੀਂ ਤੁਸੀਂ ਮੇਰੇ ਵਾਂਗੂ ਵੇਲ ਹੀ ਲਿਓ, ਠੀਕ ਹੈ। ਫਿਰ ਬਾਅਦ 'ਚ ਲਾਵਾਂ ਕਾਲੇ ਤਿਲ ਤੇ ਉੱਤੇ ਲਾਵਾਂਗੇ ਆਪਾਂ ਹਰਾ ਕੱਟਿਆ ਹੋਇਆ ਧਨੀਆ। ਇਹਨੂੰ ਫਿਰ ਆਪਾਂ ਵੇਲਣੇ ਦਾ ਵੇਲ ਲਵਾਂਗੇ, ਠੀਕ ਆ। ਤੁਸੀਂ ਇਹਨੂੰ ਨਾਨ ਕਹਿ ਸਕਦੇ ਆ ਜਾਂ ਆਲੂ ਵਾਲੀ ਤੰਦੂਰੀ ਰੋਟੀ ਕਹਿ ਸਕਦੇ ਆ। ਇੱਕ ਪਾਸੇ ਆਪਾਂ ਲਾਵਾਂਗੇ ਪਾਣੀ, ਜਿੱਧਰ ਆਪਾਂ ਨੇ ਤਿਲ ਲਾਏ ਉੱਧਰ ਨਹੀਂ ਲਾਉਣਾ, ਦੂਜੀ ਸਾਈਡ ਲਾਉਣਾ। ਤਵਾ ਆਪਣਾ ਗਰਮ ਆ ਤੇ ਇਹਦੇ ਉੱਪਰ ਹੁਣ ਆਪਾਂ ਰੋਟੀ ਨੂੰ ਪਾ ਦੇਵਾਂਗੇ, ਠੀਕ ਹੈ। ਤੇ ਰੋਟੀ ਮੇਰੀ ਇੱਕ ਪਾਸੇ ਜਿਹੇ ਨੂੰ ਪੈ ਗਈ, ਪਰ ਇਹਨੂੰ ਆਪਾਂ ਹਿਲਾਵਾਂਗੇ ਨਹੀਂ ਬਿਲਕੁਲ ਵੀ, ਇਦਾਂ ਹੀ ਸੇਕਾਂਗੇ। ਤੇ ਥੋੜ੍ਹੀ ਜਿਹੀ ਉੱਤੋਂ ਨਾ ਆਪਾਂ ਟੈਪ ਕਰ ਦੇਵਾਂਗੇ ਤਾਂ ਕਿ ਚੰਗੀ ਤਰ੍ਹਾਂ ਨਾਲ ਚਿਪਕ ਜਾਵੇ ਤਵੇ ਦੇ। ਤੇ ਹੁਣ ਇਹਨੂੰ ਆਪਾਂ ਪੱਕਣ ਦੇਵਾਂਗੇ। ਜਦੋਂ ਉੱਪਰੋਂ ਪੂਰੀ ਚੰਗੀ ਤਰ੍ਹਾਂ ਸੁੱਕ ਜੂਗੀ ਹੈ ਨਾ, ਤੇ ਜਿਹੜਾ ਆਪਣਾ ਦੂਸਰਾ ਤਵਾ ਗਰਮ ਕੀਤਾ ਹੋਇਆ ਏ, ਆਪਾਂ ਉਹਦੇ ਉੱਪਰ ਇਹਨੂੰ ਪਲਟਾ ਦੇਵਾਂਗੇ। ਬਿਲਕੁਲ ਤੰਦੂਰੀ ਰੋਟੀ ਜਾਂ ਤੰਦੂਰੀ ਨਾਨ ਬਣ ਕੇ ਤਿਆਰ ਹੋ ਜਾਊਗਾ। ਤੇ ਇੱਕ ਸਾਡੇ ਪੈਲਸ ਦੇ ਵਿੱਚ ਇੱਧਰ ਵਿਆਹ, ਇਹਨਾਂ ਨੇ ਵੀ ਮੇਰੇ ਨਾਲ ਹੀ ਢੋਲ ਵਜਾਉਣੇ ਸ਼ੁਰੂ ਕਰ ਦਿੱਤੇ ਆ। ਤੇ ਤੁਸੀਂ ਸਾਰਾ ਦਿਨ ਵੀਡੀਓ ਦੇਖਦੇ ਆ ਤੇ ਮੇਰੀ ਵੀਡੀਓ ਪਲੀਜ਼ ਦੇਖ ਲਿਆ ਕਰੋ। ਮੇਰੇ ਤਾਂ ਹੁਣ ਜਵਾਕ ਵੀ ਕਹਿਣ ਲੱਗ ਗਏ, ਮੰਮੀ ਛੱਡ ਦੇ ਤੂੰ, ਤੈਨੂੰ ਨਹੀਂ ਕੋਈ ਦੇਖਦਾ ਗਾ। ਪਲੀਜ਼ ਪਲੀਜ਼ ਵੀਡੀਓ ਦੇਖ ਲਿਆ ਕਰੋ। ਹੁਣ ਦੇਖੋ ਤਵਾ ਗਰਮ ਹੋ ਗਿਆ ਨਾ, ਤੇ ਆਪਾਂ ਉਹਦੇ ਉੱਪਰ ਦੂਸਰਾ ਤਵਾ ਹੈ ਜਿਹੜਾ ਉਹਨੂੰ ਮੁੱਧਾ ਮਾਰ ਦੇਣਾ ਹੈ। ਜਿਹਦੇ ਉੱਪਰ ਰੋਟੀ ਆ ਉਹ ਤਵਾ ਆਪਾਂ ਉੱਪਰ ਕਰ ਲਵਾਂਗੇ ਤੇ ਦੂਜਾ ਥੱਲੇ, ਠੀਕ ਆ। ਦੇਖੋ ਆਪਣੀ ਰੋਟੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਬਹੁਤ ਸੌਖੀ ਹੈ ਤੇ ਆਰਾਮ ਨਾਲ ਉੱਪਰੋਂ ਲਹਿ ਜਾਣੀ ਹੈ, ਬਿਲਕੁਲ ਨਹੀਂ ਚਿਪਕੂਗੀ। ਦੇਖੋ ਰੋਟੀ ਬਣ ਕੇ ਦੋਨਾਂ ਸਾਈਡਾਂ ਤੋਂ ਪੱਕ ਕੇ ਬਿਲਕੁਲ ਤਿਆਰ ਹੋ ਗਈ ਆ। ਫਿਰ ਆਪਾਂ ਰਿਪੀਟ ਕਰਦੇ ਹਾਂ।
ਕਈ ਵਾਰ ਆਪਾਂ ਨੂੰ ਇੱਕ ਵਾਰੀ ਨਹੀਂ ਸਮਝ ਆਉਂਦੀ ਨਾ, ਪੇੜਾ ਲਵਾਂਗੇ, ਉਹਨੂੰ ਆਪਾਂ ਵੇਲ ਲਵਾਂਗੇ, ਠੀਕ ਹੈ। ਥੋੜ੍ਹਾ ਜਿਹਾ ਵੇਲ ਕੇ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ, ਠੀਕ ਹੈ। ਤੇ ਆਲੂ ਨੂੰ ਪਾ ਕੇ ਫਿਰ ਵੇਲ ਲਵਾਂਗੇ। ਚੰਗੀ ਤਰ੍ਹਾਂ ਵੇਲਣਾ ਤੁਸੀਂ ਇਹਨੂੰ। ਤੁਸੀਂ ਚਾਹੋ ਤਾਂ ਨਾਨ ਦੀ ਸ਼ੇਪ ਜਿਵੇਂ ਲੰਬੇ ਜਿਹੇ ਹੁੰਦੇ, ਉੱਦਾਂ ਇਕੱਲਾ ਲੰਬਾ ਲੰਬਾ ਜਿਹਾ ਵੀ ਵੇਲ ਸਕਦੇ। ਮੈਂ ਤਾਂ ਰਾਊਂਡ ਹੀ ਕੀਤਾ ਇਹਨੂੰ। ਤੇ ਉੱਪਰ ਕਾਲੇ ਤਿਲ ਲਾ ਦੇਵਾਂਗੇ, ਧਨੀਆ ਲਾ ਦੇਵਾਂਗੇ, ਫਿਰ ਇਹਨੂੰ ਥੋੜ੍ਹਾ ਜਿਹਾ ਟੈਪ ਕਰ ਲਾਂਗੇ ਹੱਥ ਨਾਲ ਤੇ ਵੇਲਣ ਨਾਲ ਵੇਲ ਕੇ ਚਿਪਕਾ ਦੇਵਾਂਗੇ। ਜਿਹੜੀ ਸਾਈਡ ਆਪਾਂ ਨੇ ਤਿਲ ਤੇ ਧਨੀਆ ਲਾਇਆ, ਉੱਧਰ ਪਾਣੀ ਨਹੀਂ ਲਾਣਾ, ਦੂਜੀ ਸਾਈਡ ਲਾਣਾ। ਪਾਣੀ ਲਾ ਕੇ ਤਵੇ ਦੇ ਉੱਪਰ ਪਾ ਦੇਵਾਂਗੇ, ਹੱਥਾਂ ਨਾਲ ਫਿਰ ਟੈਪ ਟੈਪ ਕਰਾਂਗੇ ਤੇ ਇਹਨੂੰ ਹੁਣ ਪੱਕਣ ਦੇਵਾਂਗੇ। ਜਦੋਂ ਉੱਪਰੋਂ ਸੁੱਕ ਜੂਗਾ ਤਾਂ ਦੂਜੇ ਤਵਾ ਆਪਾਂ ਰੱਖ ਦੇਵਾਂਗੇ। ਤੁਸੀਂ ਇੱਦਾਂ ਸਿੰਪਲ ਤੰਦੂਰੀ ਰੋਟੀ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਹੁਣ ਦੇਖੋ, ਆਪਣੇ ਦੂਸਰਾ ਤਵਾ ਉੱਪਰ ਧਰਤਾ ਹੈ, ਇਹਨੂੰ ਪਲਟਾ ਦੇਵਾਂਗੇ। ਦੇਖੋ, ਜਿਹੜੇ ਦੇ ਉੱਪਰ ਆਪਾਂ ਰੋਟੀ ਪਾਈ ਸੀ ਉਹ ਤਵਾ ਉੱਪਰ ਆ ਗਿਆ, ਜਿਹੜਾ ਆਪਾਂ ਨੇ ਗਰਮ ਕੀਤਾ ਸੀਗਾ ਤਵਾ ਉਹ ਨੀਚੇ ਰੱਖਾਂਗੇ। ਰੋਟੀ ਉੱਪਰੋਂ ਸੇਕਾਂਗੇ, ਪਰ ਤਵੇ ਦੇ ਸੇਕ ਨਾਲ ਸੇਕਾਂਗੇ ਤਾਂ ਕਿ ਇਹਦੇ 'ਚ ਬਿਲਕੁਲ ਤੰਦੂਰੀ ਜਿਹੜੀ ਰੋਟੀ ਆਪਣੀ ਉਹ ਬਣ ਕੇ ਤਿਆਰ ਹੋ ਜੇ। ਤੁਸੀਂ ਐਂ ਵਿੱਚ ਵਿੱਚ ਚੱਕ ਕੇ ਇਹਨੂੰ ਚੈੱਕ ਕਰ ਸਕਦੇ ਹੋ ਵੀ ਪੱਕੀ ਆ ਜਾਂ ਨਹੀਂ ਪੱਕੀ ਗੀ, ਹੈ ਨਾ। ਤੇ ਇਹਦੇ ਨਾਲ ਆਪਾਂ ਨੂੰ ਪਤਾ ਜਿਹਾ ਲੱਗ ਜਾਂਦਾ ਤੇ ਆਪਣੀ ਜਿਹੜੀ ਰੋਟੀ ਆ ਬਣ ਕੇ ਬਹੁਤ ਛੇਤੀ ਤੇ ਵਧੀਆ ਤੇ ਟੇਸਟੀ ਵੀ ਤਿਆਰ ਹੋ ਜਾਂਦੀ। ਤੇ ਪਲੀਜ਼ ਮੇਰੀ ਵੀਡੀਓ ਦੇਖ ਲਿਆ ਕਰੋ। ਤੇ ਹੁਣ ਦੇਖਦੇ ਹਾਂ ਆਪਾਂ ਆਪਣੀ ਰੋਟੀ ਦੀ ਹਾਲਤ। ਹਜੇ ਥੋੜ੍ਹੀ ਜਿਹੀ ਕੱਚੀ ਹੈ, ਇਹਨੂੰ ਹੋਰ ਪਕਾਵਾਂਗੇ। ਦੇਖੋ, ਪੱਕ ਗਈ ਹੈ ਤੇ ਬਹੁਤ ਹੀ ਆਰਾਮ ਨਾਲ ਇਹ ਉੱਪਰੋਂ ਲਹਿ ਗਈ ਆ। ਤੇ ਹੁਣ ਆਪਾਂ ਨੇ ਇਹਨਾਂ ਨੂੰ ਰੱਖ ਲਿਆ ਪਲੇਟ 'ਚ, ਉੱਪਰ ਰੱਖਿਆ ਆਪਾਂ ਨੇ ਮੱਖਣ। ਠੰਡੀ ਠੰਡੀ ਮੱਖਣੀ ਆਪਣੇ ਕੋਲੇ ਤੇ ਗਰਮ ਗਰਮ ਆਪਣੀ ਰੋਟੀ ਜਾਂ ਨਾਨ ਆ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਇਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you for watching.